ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਰਦੀਆਂ ਦੇ ਵਿੱਚ ਮੱਝਾਂ ਦਾ ਦੁੱਧ ਉਤਪਾਦਨ ਜਿਹੜਾ ਕਾਫੀ ਘਟ ਜਾਂਦਾ। ਗਾਵਾਂ ਦੇ ਵਿੱਚ ਇਹ ਪ੍ਰੋਬਲਮ ਘੱਟ ਆਉਂਦੀ ਆ, ਪਰ ਮੱਝਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਆ, ਤੇ ਕਿਉਂਕਿ ਖੁਰਾਕ ਦਾ ਵੱਡਾ ਹਿੱਸਾ ਜਿਹੜਾ ਪਸ਼ੂ ਸਰਦੀਆਂ ਦੇ ਵਿੱਚ ਐਨਰਜੀ ਦੇ ਤੌਰ ਤੇ ਵਰਤ ਲੈਂਦਾ, ਤੇ ਇਸ ਕਰਕੇ ਦੁੱਧ ਉਤਪਾਦਨ ਜਿਹੜਾ ਪ੍ਰਭਾਵਿਤ ਹੁੰਦਾ। ਸੋ ਖੁਰਾਕ ਦੇ ਵਿੱਚ ਆਪਾਂ ਹੋਰ ਕੀ ਕੁਝ ਐਡ ਕਰੀਏ ਤਾਂ ਕਿ ਦੁੱਧ ਉਤਪਾਦਨ ਜਿਹੜਾ ਨਾ ਘਟੇ? ਦੋ ਤਿੰਨ ਚਾਰ ਦੋ ਤਿੰਨ ਚੀਜ਼ਾਂ ਆਪਾਂ ਤੁਹਾਨੂੰ ਦੱਸਾਂਗੇ ਇੱਥੇ, ਉਹਨਾਂ ਨੂੰ ਵਰਤ ਕੇ ਆਪਾਂ ਜਿਹੜਾ ਪਸ਼ੂਆਂ ਤੋਂ ਸਰਦੀਆਂ ਦੇ ਵਿੱਚ ਵੀ ਪੂਰਾ ਦੁੱਧ ਲੈ ਸਕਦੇ ਹਾਂ। ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਕਿਸ ਤਰੀਕੇ ਆਪਾਂ ਵਰਤਣੀਆਂ ਨੇ, ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਹੈ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਸਰਦੀਆਂ ਦੇ ਵਿੱਚ ਜਿਹੜਾ ਦੁੱਧ ਉਤਪਾਦਨ ਘਟਣ ਦਾ ਮੇਨ ਕਾਰਨ ਇਹ ਆ ਵੀ ਪਸ਼ੂ ਜਿਹੜਾ ਖੁਰਾਕ ਦਾ ਕਾਫੀ ਵੱਡਾ ਹਿੱਸਾ ਸਰੀਰਕ ਐਨਰਜੀ ਦੇ ਵਾਸਤੇ ਵਰਤ ਲੈਂਦਾ, ਕਿਉਂਕਿ ਠੰਡਾ ਠੰਡ ਦੇ ਵਿੱਚ ਪਸ਼ੂ ਆ ਜਿਹੜਾ ਕਾਫੀ ਸਰਦੀ ਮੰਨਦਾ। ਗਾਵਾਂ ਦੇ ਮੁਕਾਬਲੇ ਮੱਝਾਂ ਜ਼ਿਆਦਾ ਠੰਡ ਮੰਨਦੀਆਂ ਨੇ, ਇਸ ਕਰਕੇ ਮੱਝਾਂ 'ਤੇ ਪ੍ਰੋਬਲਮ ਜ਼ਿਆਦਾ ਆਉਂਦੀ ਆ, ਜ਼ਿਆਦਾ ਦੁੱਧ ਉਤਪਾਦਨ ਡਾਊਨ ਹੁੰਦਾ ਮੱਝਾਂ ਦਾ। ਸੋ ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਖੁਰਾਕ ਦੇ ਵਿੱਚ ਪਸ਼ੂ ਨੂੰ ਆਪਾਂ ਡੇਲੀ ਦੋ ਸੌ ਗ੍ਰਾਮ ਤੋਂ ਢਾਈ ਸੌ ਗ੍ਰਾਮ ਗੁੜ ਦੇਣਾ ਸ਼ੁਰੂ ਕਰੋ, ਤੇ ਨਾਲ ਹੀ ਜਿਹੜੇ ਵੜੇਵੇਂ, ਕਪਾਹ ਦੇ ਵੜੇਵੇਂ ਮਿਲ ਜਾਣ, ਉਹ ਬਹੁਤ ਵਧੀਆ ਗੱਲ ਹੈ। ਕਪਾਹ ਦੇ ਵੜੇਵੇਂ ਆਪਾਂ ਪਸ਼ੂ ਨੂੰ ਇਹ ਖੁਰਾਕ 'ਚ ਐਡ ਕਰ ਦਈਏ ਤਾਂ ਜਿਹੜਾ ਦੁੱਧ ਉਤਪਾਦਨ ਪਸ਼ੂ ਦਾ ਬਣਿਆ ਰਹਿੰਦਾ। ਦੇਣੇ ਕਿਵੇਂ ਨੇ ਇਹ ਆਪਾਂ? ਜਿਹੜਾ ਗੁੜ ਲੈ ਕੇ ਚਾਰ ਪੰਜ ਲੀਟਰ ਪਾਣੀ ਦੇ ਵਿੱਚ ਪਹਿਲਾਂ ਗੁੜ ਨੂੰ ਉਬਾਲ ਲਓ ਚੰਗੀ ਤਰ੍ਹਾਂ, ਤੇ ਉਹਦੇ ਵਿੱਚ ਆਪਾਂ ਵੜੇਵੇਂ ਪਾ ਲੈਣੇ ਨੇ, ਤੇ ਫਿਰ ਇਹਨਾਂ ਨੂੰ ਥੱਲੇ ਉਤਾਰ ਕੇ ਠੰਡਾ ਕਰ ਲਿਓ। ਜਦੋਂ ਜਿਹੜਾ ਰਸਾ ਹੈ ਵੜੇਵੇਂ 'ਚ ਚੰਗੀ ਤਰ੍ਹਾਂ ਰਚ ਜਾਂਦਾ ਤੇ ਵੜੇਵੇਂ ਫੁੱਲ ਜਾਂਦੇ ਨੇ, ਉਹ ਆਪਾਂ ਪਸ਼ੂ ਨੂੰ ਖਾਣ ਨੂੰ ਦਿਓ, ਤੇ ਉਹਦੇ ਨਾਲ ਜਿਹੜਾ ਪਸ਼ੂ ਦੇ ਅੰਦਰ ਬਹੁਤ ਜ਼ਿਆਦਾ ਐਨਰਜੀ ਉਹਨੂੰ ਮਿਲਦੀ ਹੈ, ਕਿਉਂਕਿ ਗੁੜ ਹੈ, ਗੁੜ ਦੇ ਵਿੱਚ ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ, ਵੜੇਵਿਆਂ ਦੇ ਵਿੱਚ ਬਹੁਤ ਜ਼ਿਆਦਾ ਐਨਰਜੀ ਹੈ, ਗੁੜ ਦੇ ਵਿੱਚ ਕਾਫੀ ਵੱਡੇ ਖੁਰਾਕੀ ਤੱਤ ਹੁੰਦੇ ਨੇ। ਇਸੇ ਤਰ੍ਹਾਂ ਵੜੇਵਿਆਂ ਦੇ ਵਿੱਚ ਵੀ, ਕਿਉਂਕਿ ਆਪਾਂ ਪਿੱਛੇ ਦੇਖਦੇ ਆਏ ਹਾਂ ਸਿਆਣੇ ਬਜ਼ੁਰਗਾਂ ਤੋਂ ਵੀ ਵੜੇਵੇਂ ਚੰਗੀ ਖੁਰਾਕ ਪਸ਼ੂਆਂ ਦੀ ਗਿਣੀ ਜਾਂਦੀ ਰਹੀ ਹੈ। ਸੋ ਇਹ ਆਪਾਂ ਜ਼ਰੂਰ ਕਰਨਾ, ਦੋਵੇਂ ਚੀਜ਼ਾਂ ਜ਼ਰੂਰ ਦਈਏ। ਤੀਜਾ ਇੱਕ ਜਿਹੜੀ ਮੇਨ ਗੱਲ ਉਹ ਹੈ ਵੀ ਇਹ ਆਪਾਂ ਨਾ ਇੱਕ ਨਮਕ ਜਿਹੜਾ ਪਸ਼ੂਆਂ ਨੂੰ ਜ਼ਰੂਰ ਦਈਏ, ਕਿਉਂਕਿ ਨਮਕ ਦੇ ਨਾਲ ਪਸ਼ੂ ਦੇ ਜਿਹੜਾ ਜੋ ਖੁਰਾਕ ਖਾਂਦਾ ਉਹ ਹਾਜ਼ਮ ਹੋਣ ਦੇ ਵਿੱਚ ਉਹਦਾ ਬਹੁਤ ਵੱਡਾ ਨਮਕ ਦਾ ਯੋਗਦਾਨ ਹੁੰਦਾ। ਉਹਨੂੰ ਨੂਣ ਦਿਓ ਖਾਣ ਨੂੰ, ਦੇਸੀ ਨੂਣ ਡਲੀਆਂ ਡਲੀਆਂ ਵਾਲਾ ਹੁੰਦਾ ਉਹ ਦਿਓ, ਜਾਂ ਫਿਰ ਆਪਾਂ ਨੂੰ ਦੇਸੀ ਜਿਹੜਾ ਦੇਸੀ ਸੇਂਧਾ ਨਮਕ ਜਾਂ ਜਿਹਨੂੰ ਕਹਿ ਦਿੰਦੇ ਆ, ਦੇਸੀ ਨੂਣ ਦੇ ਡਲੇ ਮਿਲ ਜਾਂਦੇ ਨੇ ਵੱਡੇ, ਉਹ ਡਲੇ ਆਪਾਂ ਦੇ ਸਕਦੇ ਹਾਂ। ਉਹ ਖੁਰਲੀਆਂ ਦੇ ਵਿੱਚ ਰੱਖ ਦਿਓ, ਪਸ਼ੂ ਉਹਨਾਂ ਨੂੰ ਚੱਟਦੇ ਰਹਿੰਦੇ ਨੇ, ਨਾਲੇ ਤਾਂ ਉਹਨਾਂ ਦੀ ਜੀਭ ਸਾਫ਼ ਹੁੰਦੀ ਰਹਿੰਦੀ ਆ ਤੇ ਇਹਦੇ ਵਿੱਚੋਂ ਸੋਡੀਅਮ ਕਲੋਰਾਈਡ ਵਗੈਰਾ ਜੋ ਵੀ ਹੈਗਾ ਉਹ ਉਹਨੂੰ ਪੂਰਾ ਮਿਲਦਾ। ਤੇ ਪਸ਼ੂ ਜਿਹੜਾ ਇੱਕ ਉਹਨੂੰ ਹੋਰ ਵੱਡਾ ਫਾਇਦਾ ਹੁੰਦਾ ਨਮਕ ਦਾ, ਪਸ਼ੂ ਨੂੰ ਪਿਆਸ ਲੱਗਦੀ ਆ। ਸਰਦੀਆਂ ਦੇ ਵਿੱਚ ਇੱਕ ਵੱਡੀ ਪ੍ਰੋਬਲਮ ਆਉਂਦੀ ਆ ਵੀ ਪਸ਼ੂ ਪਾਣੀ ਘੱਟ ਪੀਂਦਾ। ਪਾਣੀ ਘੱਟ ਪੀਣ ਦੇ ਨਾਲ ਦੁੱਧ ਉਤਪਾਦਨ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ, ਕਿਉਂਕਿ ਦੁੱਧ ਦੇ ਵਿੱਚ ਸੱਤਰ ਪ੍ਰਤੀਸ਼ਤ ਤੱਕ ਪਾਣੀ ਹੁੰਦਾ ਤੇ ਇਸ ਕਰਕੇ ਜਦੋਂ ਪਾਣੀ ਘੱਟ ਪੀਂਦਾ ਪਸ਼ੂ ਤੇ ਪੂਰੀ ਮਾਤਰਾ 'ਚ ਦੁੱਧ ਨਹੀਂ ਦਿੰਦਾ। ਆਮ ਤੌਰ ਤੇ ਪਸ਼ੂ ਪਾਲਕ ਸਰਦੀਆਂ ਦੇ ਵਿੱਚ ਕੀ ਕਰਦੇ ਨੇ, ਇੱਕ ਵਾਰੀ ਪਸ਼ੂ ਨੂੰ ਪਾਣੀ ਪਿਆਉਂਦੇ ਨੇ ਤੇ ਬੰਨ੍ਹ ਦਿੰਦੇ ਨੇ। ਪਾਣੀ ਵੀ ਠੰਡਾ, ਕਈ ਵਾਰੀ ਜਿਹੜੇ ਵੱਡੇ ਤਬੇਲੇ ਨੇ ਉਹਨਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਚੁਬੱਚੇ ਬਣੇ ਹੁੰਦੇ ਨੇ ਤੇ ਉਹਨਾਂ ਨੂੰ ਉਹ ਭਰੇ ਰਹਿੰਦੇ ਨੇ ਤੇ ਪਾਣੀ ਠਰ ਜਾਂਦਾ ਰਾਤ ਨੂੰ। ਪਸ਼ੂ ਜਿਹੜੇ ਪਾਲਕ ਉਸੇ ਤਰ੍ਹਾਂ ਉਹਨਾਂ ਨੂੰ ਪਾਣੀ ਪਿਲਾਉਂਦੇ ਨੇ। ਹੁਣ ਠੰਡਾ ਪਾਣੀ ਪਸ਼ੂ ਨਹੀਂ ਪੀ ਸਕਦਾ ਤੇ ਬਹੁਤ ਘੱਟ ਮਾਤਰਾ 'ਚ ਪੀਂਦਾ। ਜਦੋਂ ਉਹਨੂੰ ਪਿਆਸ ਹੀ ਲੱਗਦੀ ਹੈ ਫਿਰ ਉਹਨੇ ਥੋੜ੍ਹਾ ਬਾਹਲਾ ਪੀਂਦਾ ਤੇ ਇਸ ਕਰਕੇ ਜਦੋਂ ਪਾਣੀ ਪਸ਼ੂ ਰੱਜ ਕੇ ਨਹੀਂ ਪੀਂਦਾ ਤਾਂ ਪਸ਼ੂ ਦਾ ਦੁੱਧ ਉਤਪਾਦਨ ਕਾਫੀ ਜਿਹੜਾ ਘੱਟ ਜਾਂਦਾ। ਸੋ ਇਹ ਆਪਾਂ ਯਕੀਨੀ ਬਣਾਈਏ, ਜਾਂ ਤਾਂ ਪਸ਼ੂ ਨੂੰ ਤਾਜ਼ਾ ਪਾਣੀ ਦਿਓ ਪੀਣ ਨੂੰ ਜਾਂ ਫਿਰ ਆਪਾਂ ਕੋਸਾ ਪਾਣੀ ਦਿਓ। ਉਹਦੇ ਵਿੱਚ ਪਸ਼ੂ ਆਪਾਂ ਉਹਦੇ ਵਿੱਚ ਗਰਮ ਪਾਣੀ ਥੋੜ੍ਹਾ ਜਿਹਾ ਪਾ ਦਈਏ, ਜਿਹੜਾ ਪਾਣੀ ਠੰਡੇ 'ਚ ਉਹ ਕੋਸਾ ਹੋ ਜਾਵੇ ਤੇ ਪਸ਼ੂ ਉਹਨੂੰ ਰੱਜ ਕੇ ਪੀ ਲੈਂਦਾ। ਤੇ ਪਾਣੀ ਵੀ ਆਪਾਂ ਕਈ ਕਈ ਜ਼ਿਆਦਾ ਵਾਰੀ ਕੀ ਕਰਦੇ ਪਸ਼ੂ ਪਾਲਕ ਠੰਡ ਦੇ ਵਿੱਚ ਕਹਿੰਦੇ ਪਾਣੀ ਨਹੀਂ ਪੀਂਦਾ ਤੇ ਇੱਕ ਵਾਰੀ ਆਪਾਂ ਉਹਨੂੰ ਦਿਖਾਉਂਦੇ ਹਾਂ ਪਾਣੀ, ਮੁੜ ਕੇ ਦਿਖਾਉਂਦੇ ਨਹੀਂ। ਕਈ ਵਾਰੀ ਪਸ਼ੂ ਦਾ ਮਨ ਨਹੀਂ ਹੁੰਦਾ ਪਾਣੀ ਪੀਣ ਨੂੰ ਤੇ ਆਪਾਂ ਉਹਨੂੰ ਪਸ਼ੂ ਨੂੰ ਪਾਣੀ ਵਾਲੀ ਖੇਲ ਤੇ ਲੈ ਕੇ ਗਏ, ਉਹਨੇ ਪੀਤਾ ਨਹੀਂ, ਆਪਾਂ ਬੰਨ੍ਹਤਾ। ਮੁੜ ਕੇ ਦੁਬਾਰਾ ਉਹਨੂੰ ਆਪਾਂ ਦਿਖਾਉਂਦੇ ਨਹੀਂ, ਚੌਵੀ ਘੰਟੇ ਬਾਅਦ ਹੀ ਦੁਬਾਰੇ ਉਹਨੂੰ ਆਪਾਂ ਪਾਣੀ ਤੇ ਲੈ ਕੇ ਜਾਂਦੇ ਹਾਂ। ਸੋ ਇਹ ਆਪਾਂ ਜ਼ਰੂਰ ਯਕੀਨੀ ਬਣਾਓ, ਇਹਨੂੰ ਪਸ਼ੂ ਨੂੰ ਦੋ ਤਿੰਨ ਵਾਰੀ ਸਰਦੀ 'ਚ ਪਾਣੀ ਦਿਖਾਉਣ ਦੀ ਕੋਸ਼ਿਸ਼ ਕਰੋ, ਜਦੋਂ ਉਹਦਾ ਮਨ ਹੁੰਦਾ ਪੀ ਲੈਂਦਾ, ਕਈ ਵਾਰੀ ਉਹ ਨਹੀਂ ਮਨ ਹੁੰਦਾ ਤਾਂ ਨਹੀਂ ਪੀਂਦਾ। ਸੋ ਇਹ ਆਪਾਂ ਬਹੁਤ ਧਿਆਨ ਰੱਖਣਾ, ਪਸ਼ੂ ਨੂੰ ਦੋ ਤਿੰਨ ਵਾਰੀ ਤਾਂ ਜ਼ਰੂਰ ਦਿਖਾਓ ਪਾਣੀ, ਕਿਉਂਕਿ ਜੇ ਪਸ਼ੂ ਪਾਣੀ ਪੂਰਾ ਨਹੀਂ ਪੀਊਗਾ ਤਾਂ ਦੁੱਧ ਉਤਪਾਦਨ ਦੇ ਉੱਤੇ ਅਸਰ ਤਾਂ ਪੈਣਾ ਹੀ ਪੈਣਾ। ਸੋ ਇਹ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਨੇ, ਇਹਨਾਂ ਨੂੰ ਧਿਆਨ 'ਚ ਰੱਖੀਏ। ਇੱਕ ਤਾਂ ਆਪਾਂ ਇਹਨੂੰ ਪਸ਼ੂ ਨੂੰ ਡੇਲੀ ਗੁੜ ਤੇ ਦੂਸਰਾ ਵੜੇਵੇਂ ਜਿਹੜੇ ਪਾਈਆ ਪਾਈਆ ਗੁੜ ਪਾਈਆ ਵੜੇਵੇਂ, ਇਹਨਾਂ ਦਾ ਰਸਾ ਜਿਹਾ ਬਣਾ ਕੇ ਪਸ਼ੂ ਨੂੰ ਜ਼ਰੂਰ ਖਵਾਓ। ਤੇ ਖੁਰਾਕ ਦੇ ਵਿੱਚ ਜਿਹੜਾ ਨਮਕ ਸਰਦੀਆਂ ਦੇ ਵਿੱਚ ਜ਼ਰੂਰ ਉਹਨੂੰ ਦਿੰਦੇ ਰਹਿਣਾ ਆਪਾਂ, ਤੀਹ ਤੋਂ ਪੰਜਾਹ ਗ੍ਰਾਮ ਜਿਹੜਾ ਡਲੀ ਵਾਲਾ ਨਮਕ ਆ ਉਹ ਦਿਓ, ਨਹੀਂ ਤਾਂ ਡਲੇ ਲੈ ਕੇ ਜਿਹੜੇ ਦੇਸੀ ਨੂਣ ਦੇ ਖੁਰਲੀਆਂ 'ਚ ਸਿੱਟ ਦਿਓ, ਉਹ ਚੱਟੀ ਜਾਣਗੇ, ਉਹ ਆਪਾਂ ਕਰ ਸਕਦੇ ਹਾਂ। ਤੇ ਤੀਜਾ ਜਿਹੜਾ ਪਾਣੀ ਆਪਾਂ ਬਹੁਤ ਧਿਆਨ ਰੱਖਣਾ, ਪਾਣੀ ਆਪਾਂ ਜ਼ਰੂਰ ਪਸ਼ੂ ਨੂੰ ਦੋ ਤਿੰਨ ਵਾਰ ਦਿਖਾਉਣ ਦੀ ਕੋਸ਼ਿਸ਼ ਕਰੋ ਜਦੋਂ, ਕਿਉਂਕਿ ਕਈ ਵਾਰੀ ਆਪਾਂ ਨੂੰ ਪਤਾ ਹੀ ਆ ਵੀ ਇੱਕ ਅੱਧੀ ਵਾਰੀ ਦੇ ਵਿੱਚ ਪਸ਼ੂ ਨਹੀਂ ਪਾਣੀ ਪੀਂਦਾ ਤਾਂ ਆਪਾਂ ਤਾਂ ਖੁਰਲੀ ਤੇ ਬੰਨ੍ਹਤਾ, ਉਹਨੂੰ ਜ਼ਰੂਰਤ ਆ ਮੁੜ ਕੇ ਪਾਣੀ ਦੀ। ਸੋ ਇਹ ਆਪਾਂ ਜ਼ਰੂਰ ਧਿਆਨ ਦੇ ਵਿੱਚ ਰੱਖੀਏ ਤੇ ਤਾਂ ਪਸ਼ੂ ਤੋਂ ਆਪਾਂ ਸਰਦੀਆਂ ਦੇ ਵਿੱਚ ਵੀ ਜਿਹੜਾ ਪੂਰਾ ਜਿਹੜਾ ਦੁੱਧ ਲੈ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।